ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮੁੱਚੇ ਅਕਾਲੀ ਦਲ ਦੇ ਕਾਰਕੁਨਾਂ ਨਾਲ, ਸੰਗਤ ਨਾਲ ਤੇ ਅਕਾਲੀ ਦਲ ਦੇ ਲੀਡਰ ਸਾਹਿਬਾਨ ਨਾਲ ਵੀ ਇੱਕ ਗੱਲ ਕਰਨੀ ਹੈ। ਫਰਵਰੀ ਦੇ ਮਹੀਨੇ ਵਿੱਚ ਇੱਕ ਬਹੁਤ ਸਰਕਰਦਾ ਟਾਪ ਦੇ ਅਕਾਲੀ ਲੀਡਰ ਦਿੱਲੀ ਆਏ ਸਨ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਫਲਾਣੇ ਵਕਤ ਉੱਥੇ ਪਹੁੰਚ ਜਾਓ, ਅਸੀਂ ਗੱਲ ਕਰਨੀ ਹੈ। ਸ਼੍ਰੀ ਨਰੇਸ਼ ਕੁਮਾਰ ਜੀ ਗੁਜਰਾਲ, ਜਿਹੜੇ ਸਾਬਕਾ ਪ੍ਰਾਈਮ ਮਿਨਿਸਟਰ ਸ਼੍ਰੀ ਆਈ ਕੇ ਗੁਜਰਾਲ ਜੀ ਦੇ ਪੁੱਤਰ, ਉਹ ਵੀ ਉੱਥੇ ਹੋਣਗੇ। ਤੇ ਜਦੋਂ ਮੈਂ ਗਿਆ ਤੇ ਤਕਰੀਬਨ ਅਸੀਂ ਤਿੰਨੇ ਬੰਦੇ ਇਕੱਠੇ ਐਂਟਰ ਹੋਏ ਸੀ ਯੇਚੁਰੀ ਜੀ ਦੇ ਘਰ, ਤੇ ਗੱਲਬਾਤ ਚੱਲ ਰਹੀ ਸੀ ਵੀ ਜਿਹੜੀਆਂ ਚੋਣਾਂ ਮਈ ਦੇ ਵਿੱਚ ਹੋਣੀਆਂ ਨੇ, ਅਪ੍ਰੈਲ ਮਈ 'ਚ ਹੋਣੀਆਂ ਨੇ, ਉਹਦੇ ਬਾਰੇ ਉਹਨਾਂ ਨਾਲ ਤਾਲਮੇਲ ਰੱਖਣ ਲਈ, ਸੰਗਠਨ ਕਰਨ ਦੇ ਲਈ। ਨਰੇਸ਼ ਜੀ ਦਾ ਤੇ ਉਹਨਾਂ ਮਹਾਨ ਲੀਡਰ ਸਾਹਿਬਾਨ ਦਾ ਵਿਚਾਰ ਸੀ ਕਿ ਅਸੀਂ BSP ਔਰ CPI ਨਾਲ, CPM ਨਾਲ ਆਉਣ ਵਾਲੀਆਂ ਚੋਣਾਂ ਵਿੱਚ ਗੱਠਜੋੜ ਕਰੀਏ ਤਾਂ ਕਿ ਉਹਦੇ 'ਚ ਅਸੀਂ ਚੰਗੀਆਂ ਵੋਟਾਂ ਵੀ ਲਿਜਾ ਸਕੀਏ ਔਰ ਜਿਹੜੀ ਪਾਰਟੀ ਹੈ, ਰੂਲਿੰਗ ਪਾਰਟੀ, ਉਸ ਨੂੰ ਅਸੀਂ ਹਰਾ ਵੀ ਸਕੀਏ। ਯੇਚੁਰੀ ਜੀ ਨੇ ਕਿਹਾ ਵੀ ਤੁਸੀਂ बात पक्की कर ली आपने तो मेरे से बात करो, आपके पुराने संबंध उनसे हैं, कहीं आप फिर उनके साथ ना चले जाएं। गुजराल जी ने भी कहा कि मैं आपके साथ आया हूँ, इनसे बात पक्की करके यहाँ आया हूँ, कोई कच्ची बात करके हम नहीं आए। ਸਾਨੂੰ ਕੁਝ ਦੇਰ ਬਾਅਦ ਬੜਾ ਧੱਕਾ ਲੱਗਾ ਜਦ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਸਾਡੇ ਲੀਡਰ ਸਾਹਿਬਾਨ ਹੈਗੇ ਉਹ BJP ਨਾਲ ਵੀ ਆਪਣੀ ਗੱਲਬਾਤ ਤੋਰ ਰਹੇ ਨੇ। ਮੈਂ ਉਹਨਾਂ ਨੂੰ ਕਿਹਾ ਕਿ ਇਸ ਵਕਤ ਉਹ ਇੰਡੀਆ ਅਲਾਇੰਸ ਵਿੱਚ ਹੈਗੇ ਤੇ ਇਸ ਵਕਤ ਅਸੀਂ ਅਗਰ ਉਹਨਾਂ ਨਾਲ ਗੱਠਜੋੜ ਕਰਕੇ ਚੋਣ ਲੜਾਂਗੇ ਤਾਂ ਸਾਨੂੰ ਬੜਾ ਫਾਇਦਾ ਹੋਵੇਗਾ। ਉਹਨਾਂ ਦਾ ਜਵਾਬ ਸੀ ਕਿ ਉਹਦੇ 'ਚ ਕਾਂਗਰਸ ਹੈ। ਮੈਂ ਕਿਹਾ ਤੁਸੀਂ ਕਾਂਗਰਸ ਨੂੰ ਕਿਉਂ ਦੇਖਦੇ ਹੋ? ਅਸੀਂ ਸ਼ਰਦ ਪਵਾਰ ਨੂੰ ਦੇਖੀਏ, ਮਮਤਾ ਬੈਨਰਜੀ ਨੂੰ ਦੇਖੀਏ, ਨਿਤੀਸ਼ ਨੂੰ ਦੇਖੀਏ, CPI ਨੂੰ ਦੇਖੀਏ, BSP ਨੂੰ ਦੇਖੀਏ, ਉਹਨਾਂ ਨੂੰ ਦੇਖਦੇ ਹਾਂ। BSP ਨਾਲ ਸਾਡਾ ਪਹਿਲੇ ਹੀ ਜਿਹੜਾ ਸਮਝੌਤਾ ਹੋਇਆ ਹੈ ਪੰਜਾਬ ਦੇ ਵਿੱਚ। ਪਰ ਮੈਨੂੰ ਇਸ ਗੱਲ ਦੀ ਹੈਗੀ ਕਿ ਫੈਸਲੇ ਜਿਹੜੇ ਲਏ ਗਏ, ਉਹਨਾਂ ਤੇ ਅਮਲ ਉਹਨਾਂ ਨੇ ਆਪ ਨਹੀਂ ਕੀਤਾ, ਆਪ ਹੀ ਫੈਸਲੇ ਲਏ। ਬਾਅਦ ਦੇ ਵਿੱਚ ਜਦ BJP ਨੇ ਇਤਨੀਆਂ ਗੱਲਾਂ ਕਰਤੀਆਂ ਕਿ ਅਸੀਂ ਤੇ ਨਾ ਬੰਦੀ ਸਿੰਘ ਛੱਡਣੇ, ਨਾ ਕਿਸਾਨਾਂ ਦਾ ਮਸਲਾ ਹੱਲ ਕਰਨਾ, ਨਾ ਹੀ ਤੁਹਾਨੂੰ ਕੋਈ ਵੱਧ ਸੀਟ ਦੇਣੀ ਹੈ, 50-50 ਤੇ ਅਸੀਂ ਸਮਝੌਤਾ ਕਰਾਂਗੇ ਤੁਹਾਡੇ ਨਾਲ, ਔਰ ਤੁਹਾਨੂੰ ਕਿਸਾਨਾਂ ਦੇ ਖਿਲਾਫ ਆਪਣੀ ਆਵਾਜ਼ ਉਠਾਉਣੀ ਪਏਗੀ ਵੀ ਇਹ ਗਲਤ ਐਜੀਟੇਸ਼ਨ ਕਰ ਰਹੇ। ਮੈਂ ਸਮਝਦਾ ਵਾਂ ਕਿ ਅਸੀਂ ਹਾਰੇ ਜ਼ਰੂਰ ਹਾਂ, ਇੱਕ ਸੀਟ ਸਾਡੀ ਆਈ ਹੈ, ਇੱਕ ਸੀਟ ਬਹੁਤ ਅੱਛੀ ਲੜੀ ਗਈ ਹੈ, ਤੀਜੀ ਵੀ ਲੜੀ ਗਈ ਹੈ, ਪਰ ਮੈਂ ਗੱਲ ਕਹਿ ਸਕਦਾ ਹਾਂ ਕਿ ਇਤਿਹਾਸ ਦੇ ਵਿੱਚ ਸਾਡਾ ਸਿਰ, ਸਾਡੀ ਪਾਰਟੀ ਦਾ, ਸਾਡੇ ਪ੍ਰਧਾਨ ਦਾ ਸਿਰ ਹਮੇਸ਼ਾ ਉੱਚਾ ਰਹੇਗਾ ਕਿ ਉਹਨਾਂ ਨੇ ਲਾਲਚ ਨਹੀਂ ਕੀਤਾ ਸੀਟਾਂ ਦਾ। ਅਕਾਲੀ ਦਲ ਦੇ ਮਰਿਆਦਾ ਪਰੰਪਰਾ ਨੂੰ ਜਿਹੜੀ ਸਿੱਖਾਂ ਦੇ ਹੱਕਾਂ ਲਈ ਲੜਦੀ ਹੈ, ਉਹਦੇ ਲਈ ਕੰਮ ਕੀਤਾ ਤੇ ਕਹਿਤਾ ਜਦ ਤੱਕ ਸਿੱਖਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਵਪਾਰ ਦੇ ਰਸਤੇ ਨਹੀਂ ਖੋਲ੍ਹੇ ਜਾਣਗੇ, ਤਦ ਤੱਕ ਅਸੀਂ ਸਮਝੌਤਾ ਨਹੀਂ ਕਰਨਾ। ਸੀਟਾਂ ਦੀ ਤਾਂ ਗੱਲ ਬਾਅਦ ਵਿੱਚ ਸੀ, ਪਹਿਲੇ ਤਾਂ ਪ੍ਰਿੰਸੀਪਲ ਦੀ ਗੱਲ ਸੀ, ਪਰ ਮੈਂ ਦੇਖ ਰਿਹਾ ਕਿ ਅੱਜ ਉਹ ਸੱਜਣ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਣ ਲਈ ਬਾਹਰ ਗਏ ਨੇ, ਅੱਜ ਉਹਨਾਂ ਦੀ ਅਗਵਾਈ ਕਰ ਰਹੇ। ਮੇਰੀ ਨਿਮਰਤਾ ਸਹਿਤ ਉਹਨਾਂ ਨੂੰ, ਉਹਨਾਂ ਦੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਪੰਥਕ ਸੋਚ ਨੂੰ ਉਜਾਗਰ ਕਰੋ, ਉਜਾਗਰ ਕਰਕੇ ਅਕਾਲੀ ਦਲ ਨੂੰ ਢਾਹ ਲਾਉਣ ਵਾਲੀ ਗੱਲ ਨਾ ਕਰੋ। ਤੁਹਾਡੇ ਚੋਂ ਕਈ ਮੈਂ ਪਿਛਲੇ 45-50 ਸਾਲ ਤੋਂ ਦੇਖ ਰਿਹਾ ਜਿਹੜੇ ਅਕਾਲੀ ਦਲ ਵਿੱਚ ਹਨ, ਅਕਾਲੀ ਦਲ ਦੇ ਮਨ ਦਾ ਮਾਣ ਸਤਿਕਾਰ ਉਹਨਾਂ ਸਾਰਿਆਂ ਨੂੰ ਦਿੱਤਾ। ਮੈਂ ਇਸ ਬਾਈਟ ਵਿੱਚ ਕਿਸੇ ਦਾ ਨਾਂ ਨਹੀਂ ਲੈਣਾ, ਮੇਰੇ ਕੋਲ ਤਾਂ ਸਾਰੇ ਨਾਂ, ਪਰ ਅਸੀਂ ਬੜੀ ਦੇਰ ਬਾਅਦ ਅਕਾਲੀ ਦਲ ਨੂੰ ਬਹੁਤ ਤਗੜਾ ਤੇ ਸੰਗਠਨ ਕਰਨ ਲਈ ਇਕੱਠੇ ਹੋਏ ਹਾਂ। ਕੋਈ ਲਾਲਚ ਨਹੀਂ ਹੈ, ਇੱਕੋ ਲਾਲਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਪ੍ਰਸਤੀ ਜਿਹੜੀ ਹੈ ਉਹ ਟਿਕੀ ਰਵੇ। ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨੁਕਸਾਨ ਪਹੁੰਚਿਆ ਤਾਂ ਸਿੱਖਾਂ ਦੀ ਆਵਾਜ਼ ਚੁੱਕਣ ਵਾਲਾ ਕੋਈ ਬੰਦਾ ਨਹੀਂ ਹੋਏਗਾ। ਇਸ ਲਈ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਤੁਸੀਂ ਆਪਣੀਆਂ ਜਿਹੜੀਆਂ ਸਮਝੌਤੇ ਉਸ ਵਕਤ ਨਾ ਕਰਕੇ ਜਿਹਦੇ ਕਾਰਨ ਨਮੋਸ਼ੀ ਦੇਖਣੀ ਪਈ ਹੈ, ਤੁਸੀਂ ਉਸ ਨੂੰ ਇੱਕ ਦਰਕਿਨਾਰ ਕਰਕੇ ਅਕਾਲੀ ਦਲ ਦੀ ਅਗਲੇ ਸਮੇਂ ਦੇ ਲਈ ਮਜ਼ਬੂਤੀ ਲਈ ਕੰਮ ਕਰੋ। ਜੇ ਲੱਭ ਜਾਓਗੇ ਤੇ ਫਿਰ ਸਮਝ ਆਵੇਗਾ ਕਿ ਪਿੱਛੇ ਕੋਈ ਤਾਕਤ ਹੈ ਜਿਹੜੀ ਕੰਮ ਕਰ ਰਹੀ ਹੈ। ਮੈਂ ਇੱਕ ਵਾਰ ਫਿਰ ਨਮਰਤਾ ਸਹਿਤ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਨਿੱਜੀ ਸਵਾਰਥਾਂ ਤੋਂ ਉੱਠ ਕੇ ਪੰਥਕ ਸਵਾਰਥਾਂ ਲਈ, ਪੰਥ ਦੀ ਚੜ੍ਹਦੀ ਕਲਾ ਲਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਇਕੱਠੇ ਹੋਵੋ। ਜਿੱਥੇ ਤੁਸੀਂ ਅਕਾਲ ਤਖਤ ਸਾਹਿਬ ਤੇ ਗਏ ਹੋ, ਉਸ ਅਕਾਲ ਤਖਤ ਛੇਵੇਂ ਪਾਤਸ਼ਾਹ ਦੀ ਖੁਸ਼ੀਆਂ ਪ੍ਰਾਪਤ ਕਰੋਗੇ। ਉਸ ਸਮੁੱਚੇ ਪੰਥ ਤੁਹਾਡੀ ਇਸ ਏਕਤਾ ਦੀ ਗੱਲ ਤੋਂ ਖੁਸ਼ ਹੋਏਗਾ ਔਰ ਗੁਰੂ ਮਹਾਰਾਜ ਤੁਹਾਨੂੰ ਰਹਿਮਤਾਂ ਤੇ ਬਖਸ਼ਿਸ਼ਾਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।